ਲੈ ਕੇ ਮਾਰਕੀਟ ਗਏ, ਦੋ ਘੰਟੇ ਬਾਅਦ ਵਾਪਸ ਆਏ।
ਤੁਹਾਡੇ ਤਾਇਆ ਤਾਇਆ ਜੀ ਰਹਿੰਦੇ?
ਹਾਂਜੀ ਹਾਂਜੀ ਤੇ ਦੋ ਘੰਟੇ ਬਾਅਦ ਵਾਪਸ ਆਏ ਆ ਤਾਂ ਦਰਵਾਜ਼ਾ, ਫਰੰਟ ਡੋਰ ਕਿਸੇ ਨੇ ਖੋਲ੍ਹਿਆ ਨਹੀਂ। ਫਿਰ ਸਾਹਮਣੇ ਚੋਪੜਾ ਫੈਮਿਲੀ ਹੈ ਤੇ ਉਹਨਾਂ ਨੇ ਦੇਖਿਆ ਤਾਇਆ ਜੀ ਬਜ਼ੁਰਗ ਨੇ ਕਿ ਬੂਹਾ ਖੜਕਾ ਰਹੇ ਨੇ। ਉਹ ਟੱਪ ਕੇ ਅੰਦਰ ਆਏ ਹੈ ਤਾਂ ਕੁੰਡੀ ਅੰਦਰ ਜਦੋਂ ਆਏ ਤੇ ਤਾਈ ਜੀ ਜਿਹੜੇ ਸੀਗੇ ਉਹ ਗਿਰੇ ਹੋਏ ਸੀਗੇ। ਤਾਂ ਇੱਕਦਮ ਸ਼ੌਕਡ ਹੋ ਜਾਂਦੇ ਆ, ਦੋਨੋਂ ਏਜਡ ਨੇ, ਤੇ ਫਟਾਫਟ ਡਾਕਟਰ ਸਾਹਿਬ ਨੂੰ ਬੁਲਾਇਆ। ਡਾਕਟਰ ਸਾਹਿਬ ਨੇ ਕਿਹਾ ਕਿ ਇਹ ਡੈਡ, ਇਹਨਾਂ ਦੀ ਡੈਥ ਹੋ ਚੁੱਕੀ ਹੈ। ਉਹ ਨੈਚੁਰਲ ਡੈਥ ਸਮਝੀ ਉਹਨਾਂ ਨੇ ਤੇ ਦੋ ਤਿੰਨ ਘੰਟੇ ਉਹਨਾਂ ਨੂੰ ਸਮਝ ਨਹੀਂ ਲੱਗਾ, ਕਿਉਂਕਿ ਮਤਲਬ ਬਿਲਕੁਲ ਨੇਕ ਸ਼ਰੀਫ ਬੰਦੇ ਨੇ। ਤੇ ਦੋ ਤਿੰਨ ਘੰਟੇ ਬਾਅਦ ਜਦੋਂ ਉਹਨਾਂ ਨੇ ਕਿਹਾ ਕਿ ਇਹਨਾਂ ਦੇ ਦੇਖੋ ਜੋ ਇਹਨਾਂ ਨੇ ਗੋਲਡ ਪਾਇਆ ਹੁੰਦਾ ਉਹ ਕਿੱਥੇ ਹੈ। ਉਹ ਜਦੋਂ ਦੇਖਿਆ ਕਿ ਗੋਲਡ ਦੇ ਦੋਨੋਂ ਕੜੇ ਨਹੀਂ ਸੀਗੇ, ਮੁੰਦਰੀਆਂ ਨਹੀਂ ਸੀ, ਉਹਨਾਂ ਦਾ ਮੋਬਾਈਲ ਜਿਹੜਾ ਉਹ ਨਹੀਂ ਸੀ, ਮੋਬਾਈਲ ਤੇ ਫੋਨ ਕੀਤਾ ਉਹ ਸਵਿਚਡ ਆਫ ਸੀ। ਫਿਰ ਇਸ ਤਰ੍ਹਾਂ ਪਤਾ ਲੱਗਾ ਕਿ ਉਹਨਾਂ ਦਾ ਬਿਲਕੁਲ ਘਰ ਦੀ ਇੱਕ ਜ- ਚੋਪੜਾ ਫੈਮਿਲੀ ਜਿਹੜਾ ਮੁੰਡੇ ਨੇ ਦੇਖਿਆ ਹੈ, ਇੱਕ ਬਾਰੀ ਥੋੜ੍ਹੀ ਜਿਹੀ ਖੋਲ੍ਹੀ ਹੋਈ ਸੀ ਤੇ ਇੱਕ ਤਾਇਆ ਜੀ ਦੇ ਦੂਸਰੇ ਕਮਰੇ ਦੀ ਥੋੜ੍ਹੀ ਜਿਹੀ ਬਾਰੀ ਖੁੱਲ੍ਹੀ ਹੋਈ ਸੀਗੀ। ਹੱਲੇ ਹੋਰ ਕੀ ਕੀ ਗਿਆ ਇਹਦੇ ਬਾਰੇ ਹੱਲੇ ਕੁਝ ਨਹੀਂ ਕਹਿ ਸਕਦੇ, ਪਰ ਇਹ ਹੈ ਕਿ ਤਾਈ ਜੀ ਦੇ ਜਿਹੜੇ ਦੋਨੋਂ ਕੜੇ ਗੋਲਡ ਦੇ, ਮਤਲਬ ਆਲ ਦੀ ਟਾਈਮ ਪਾਇਆ ਰੱਖਿਆ ਹੁੰਦਾ ਉਹਨਾਂ ਨੇ ਗੋਲਡ ਜਿੰਨਾ ਕੁ ਪਾਉਂਦੀਆਂ ਲੇਡੀਜ਼, ਤੇ ਉਹਨਾਂ ਦਾ ਮੋਬਾਈਲ ਜਿਹੜਾ ਉਹ ਸਵਿਚਡ ਆਫ ਆ ਰਿਹਾ। ਇਸ ਕਰਕੇ ਜਿਹੜਾ ਇਹ ਮਾਮਲਾ ਬੜਾ ਗੰਭੀਰ ਸੰਦਿਗਧ ਲੱਗ ਰਿਹਾ ਕਿ ਇੱਕ ਵੈਸੇ ਤਾਂ ਚਲੋ ਬਹੁਤ ਵਧੀਆ ਏਰੀਆ ਹੈ, ਕਦੀ ਇੱਦਾਂ ਦੀ ਗੱਲ ਨਹੀਂ, ਤੇ ਬਹੁਤ ਮਾੜੀ ਘਟਨਾ ਹੈ।
ਇੱਥੇ ਸੀਸੀਟੀਵੀ ਵਗੈਰਾ ਲੱਗੀ ਕੋਈ?
ਤਾਇਆ ਜੀ ਦਾ ਨਾਮ ਕੀ ਸੀਗਾ? ਕਿੰਨੀ ਕਿੰਨੀ ਏਜ ਸੀਗੀ ਉਹਨਾਂ ਦੀ?
ਤਾਈ ਜੀ ਦਾ ਨਾਮ ਵਿਨੋਦ ਦੁੱਗਲ ਹੈ। ਤਾਇਆ ਜੀ ਮੇਰੇ ਭੀਮ ਸੈਨ ਦੁੱਗਲ ਜੀ ਹੈ। ਤਾਇਆ ਜੀ ਤਾਈ ਜੀ ਦੀ age near about seventy years ਹੈ ਔਰ ਹਾਊਸ ਵਾਈਫ ਨੇ, ਦੋਨੋਂ ਬੱਚੇ ਬਾਹਰ ਨੇ।
ਉਹ ਇਕੱਲੇ ਸੀ ਘਰ ਉਸ
ਇਕੱਲੇ ਰਹਿੰਦੇ ਇੱਥੇ ਦੋਨੋਂ?
ਦੋਨੋਂ ਮੀਆਂ ਬੀਬੀ ਰਹਿੰਦੇ ਆ ਜੀ।
ਨਹੀਂ, ਜਿਸ ਟਾਈਮ ਮੈਂ ਗ- ਹੋਈ ਹੈ।
ਘਰ 'ਚ ਇਕੱਲੇ ਹੀ ਸੀਗੇ, ਕਿਉਂਕਿ ਤਾਇਆ ਜੀ ਤਾਂ ਬਾਹਰ ਚਲੇ ਗਏ ਸੀਗੇ, ਉਹਨਾਂ ਨੂੰ ਫਰੰਟ ਡੋਰ ਤੋਂ ਬੂਹਾ ਨਹੀਂ ਖੁੱਲਿਆ।
ਵਾਰਦਾਤ ਹੋਈ ਹੈ, ਇਕੱਲੇ ਸੀਗੇ? ਹੂੰ।
ਹੂੰ।
ਇਹ ਸ-
ਕਿੰਨੇ ਦੱਸਿਆ ਇਸ ਬਾਰੇ,
ਕੋਈ
ਜਿਸ ਤਰੀਕੇ ਦਾ
ਦੱਸਿਆ ਕਿੰਨੇ?
ਦੱਸਿਆ ਮੈਂ ਕਿਹਾ ਜੀ ਤਾਇਆ ਜੀ ਬੂਹਾ ਖੜਕਾ ਰਹੇ ਸੀ, ਸਾਹਮਣੇ ਜਿਹੜੀਆਂ ਫੈਮਲੀਆਂ, ਕਿਉਂਕਿ ਪਰਿਵਾਰ ਹੀ ਆ, ਆਸ ਪੜੋਸ ਬਹੁਤ ਚੰਗੇ ਲੋਕ ਹੈ, ਤੇ ਉਹ ਨੌਜਵਾਨ ਨੇ ਦੇਖਿਆ ਕਿ ਅੰਕਲ ਬੂਹਾ ਖੜਕਾ ਰਹੇ, ਉਹ ਵਿਚਾਰਾ ਆਇਆ ਥੱਲੇ, ਉਹਨੇ ਆ ਕੇ ਬੂਹਾ ਖੋਲ ਮਤਲਬ ਟੱਪ ਕੇ ਅੰਦਰੋਂ ਕੁੰਡਾ ਖੋਲ੍ਹਿਆ।
ਹੂੰ
ਕੁੰਡਾ ਖੋਲ ਕੇ ਇਹ ਲੋਕ ਅੰਦਰ ਗਏ ਆ। ਜਦੋਂ ਅੰਦਰ ਗਏ ਆ ਤੇ ਤਾਈ ਜੀ ਆਪਣੇ ਬੈੱਡ ਦੇ ਨਾਲ ਨੀਚੇ, ਹਾਂ, ਬੈੱਡ ਦੇ ਨੀਚੇ ਇਦਾਂ ਗਿਰੇ ਪਏ ਸੀ।
ਬੈਡਰੂਮ ਦੇ ਵਿੱਚ?
ਹੋ ਸਕਦਾ ਉਹਨੂੰ ਖਿੱਚ ਕੇ ਲੰਮੇ ਪਾਇਆ ਹੈ ਤੇ ਜਾਂ ਕਿੱਦਾਂ ਪਾਇਆ ਕਿ ਉਹ ਮਰੇ ਹੋਏ ਸੀਗੇ।
ਹੂੰ। ਕੋਈ ਸੀਸੀਟੀਵੀ ਫੁਟੇਜ ਹੈ ਸਰ?
ਕੋਈ ਸੀਸੀਟੀਵੀ ਫੁਟੇਜ ਵਗੈਰਾ ਲੱਗੀ ਹੋਵੇ?
ਕੈਮਰਾ ਨਹੀਂ ਲੱਗਾ ਹੋਇਆ, ਪਰ ਹੁਣ ਪੁਲਿਸ ਆ ਗਈ ਹੈ, ਐਫਐਸਐਲ ਕਹਿੰਦੇ ਆ, ਟੀਮ ਬੁਲਾ ਰਹੇ ਆ ਤੇ ਉਹ ਹੁਣ ਆਪਣੀ ਉਹ ਕਰਨਗੇ।
ਜੀ। ਜੀ।
ਭੀਮ ਸੈਨ ਦੁੱਗਲ ਹਸਬੈਂਡ ਦਾ ਨੇਮ ਹੈ, ਵਿਨੋਦ ਦੁੱਗਲ ਜਿਹੜਾ ਹੈ ਅ, ਮੇਰੀ ਤਾਈ ਜੀ ਦਾ ਨਾਮ।
ਆਲੇ ਦੁਆਲੇ ਕਿਤੇ ਵੀ ਸੀਸੀਟੀਵੀ ਕੈਮਰਾ ਨਹੀਂ ਮਿਲਿਆ ਤੁਹਾਨੂੰ?
ਤਾਂ
ਉਹ ਹੁਣ ਹ- ਰਾਤ ਨੂੰ ਹੁਣੀ ਆਇਆ ਜੀ। ਅਸੀਂ ਤਾਂ ਆਪ ਪਹਿਲਾਂ ਹੀ ਇੱਕ ਫੈਮਿਲੀ 'ਚ ਪਹਿਲਾਂ ਡੈਥ ਹੋਈ ਹੋਈ ਹੈ ਤੇ ਹੁਣ ਲੱਗੇ ਆ।
ਹੂੰ ਤਾਇਆ ਤਾਇਆ ਜੀ ਕਿੰਨੀ ਦੇਰ ਬਾਅਦ ਵਾਪਸ ਆਏ ਸੀਗੇ ਜਦੋਂ ਆਪਣੇ
ਪੁਲਿਸ ਦਾ ਕੀ ਕਹਿਣਾ? ਪੁਲਿਸ ਨਾਲ ਵੀ ਗੱਲਬਾਤ ਹੋਈ ਤੁਹਾਡੀ?
ਦੋ ਘੰਟੇ ਬਾਅਦ ਦੋ।
ਦੋ ਘੰਟੇ ਬਾਅਦ?
ਇਹ ਜੀ ਪੁਲਿਸ ਨਾਲ ਗੱਲਬਾਤ ਹੋਈ ਹੈ, ਉਹਨਾਂ ਦਾ ਕੀ ਕਹਿਣਾ ਹੈ ਫਿਲਹਾਲ?
ਪੁਲਿਸ ਵੀ, ਪੁਲਿਸ ਹੀ ਨਹੀਂ, ਅਸੀਂ ਵੀ ਸਾਰੇ ਸ਼ੌਕਡ ਹਾਂ। ਬਾਕੀ ਸਭ ਕੁਝ ਘਰ ਦੇ ਵਿੱਚ ਇਸ ਤਰ੍ਹਾਂ ਹੀ ਹੈ।
ਹੂੰ।
ਨੈਚੁਰਲ ਡੈਥ ਤਾਇਆ ਜੀ ਨੇ ਨੈਚੁਰਲ ਡੈਥ ਸਮਝੀ। ਇਹ ਤਾਂ ਜਦੋਂ ਹੁਣ ਗੋਲਡ ਆਰਨਾਮੈਂਟਸ ਨਹੀਂ ਹੱਥਾਂ ਦੇ ਵਿੱਚ ਪਾਏ ਹੋਏ,
ਹੂੰ
ਬਿਲਕੁਲ।
ਮੁੰਦਰੀਆਂ ਸਾਰੀਆਂ ਗਾਇਬ ਹੈ, ਮੋਬਾਈਲ ਈਵਨ ਗਾਇਬ ਹੈ, ਤਾਂ ਫਿਰ ਅਸੀਂ ਆਪ ਸ਼ੌਕਡ ਹਾਂ।
ਹੂੰ।
ਕਿਸੇ ਤਰੀਕੇ ਦਾ ਕੋਈ ਨਿਸ਼ਾਨ ਬੋਡੀ ਤੇ ਜਾਂ ਕੁਛ ਏਦਾਂ ਦਾ ਕੁਝ ਲੱਗਦਾ ਜਿਸ ਕਰਕੇ?
ਹਾਲੇ ਤੱਕ ਤਾਂ ਹਾਲੇ ਤੱਕ ਸਾਨੂੰ ਕੋਈ ਨਿਸ਼ਾਨ ਨਹੀਂ ਦਿਖਿਆ। ਹੁਣ ਪੁਲਿਸ ਆ ਗਈ ਹੈ। ਮੈਂ ਤਾਂ ਆਪ ਹਾਲੇ ਡੈੱਡ ਬੋਡੀ ਨਹੀਂ ਦੇਖੀ।
ਇਹ ਕਿੰਨੀ ਦੇਰ ਦੀ ਘਟਨਾ, ਕਿੰਨੀ ਦੇਰ ਪਹਿਲਾਂ ਦੀ?
ਘਟਨਾ ਤਾਂ ਸਵੇਰ ਦੀ ਹੋਈ ਸੀਗੀ। ਪਹਿਲਾਂ ਤਿੰਨ ਚਾਰ ਘੰਟੇ ਤਾਂ ਇਹਨੂੰ ਨੈਚੁਰਲ ਡੈਥ ਹੀ ਸਮਝ, ਕਿਉਂਕਿ ਜਦੋਂ ਇੱਕ ਪਝੱਤਰ ਸਾਲ ਦਾ ਬਜ਼ੁਰਗ ਇਕੱਲਾ ਰਹਿੰਦਾ ਹੈ, ਉਹ ਆਪਣੇ ਬੱਚਿਆਂ ਨੂੰ ਦੱਸੇ ਆ।
ਬਿਲਕੁਲ।
ਉਹ ਤਾਂ ਲੇਡੀਜ਼ ਨੇ ਕਿਹਾ ਕਿ ਜਿਹੜਾ ਗੋਲਡ ਪਾਇਆ ਦੇਖੋ, ਉਹ ਗੋਲਡ ਹੀ ਨਹੀਂ ਸੀਗਾ।
ਜਿਹੜੇ ਬੱਚੇ ਹੈਗੇ ਉਹ ਆਪਣੇ ਬਾਹਰ ਨੇ ਜਾਂ?
ਉਹ ਬਾਹਰ ਨੇ, ਫੋਰਨ ਨੇ, ਉਹ ਕੱਲ੍ਹ ਆ ਰਹੇ ਆ।